ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ ਜੀ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ, ਇੱਕ ਮਹਿੰਦਰਾ B275 DI, ਇੱਕ 475 DI। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਬਾਈ।
ਹਾਂਜੀ ਹਾਂਜੀ ਹਾਂ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਮਾਡਲ ਆ 275 DI, ਕਿਹੜਾ ਮਾਡਲ ਆ?
ਇਹ ਪੂਰਾ 2002 ਮਾਡਲ ਵੀਰੇ।
2002 ਮਾਡਲ ਦਾ, ਨੰਬਰ 50 ਵਾ।
ਨੰਬਰ PB 26 ਖੰਨੇ ਦਾ ਵੀਰੇ।
ਠੀਕ ਆ, PB 26 ਖੰਨੇ ਦਾ ਟਰੈਕਟਰ ਦਾ ਨੰਬਰ ਆ।
ਹਾਂ,
ਗੱਲ ਕਰੀਏ ਬਾਈ ਮੂਹਰਲੇ ਟਾਇਰਾਂ ਦੀ।
ਮੂਹਰਲੇ ਟਾਇਰ ਵੀਰੇ ਜਮਾਂ ਨਵੇਂ ਆ ਜੇਕੇ ਕੰਪਨੀ ਦੇ।
ਠੀਕ ਆ, ਮਗਰਲੇ ਟਾਇਰ ਬਾਈ ਜੀ?
ਹਾਂ, ਮਗਰਲੇ ਟਾਇਰ ਜੇਕੇ ਕੰਪਨੀ ਦੇ 70 ਪੈਸੇ ਟਾਇਰ ਆ ਜੀ।
ਠੀਕ ਆ, ਗੱਲ ਕਰੀਏ ਰੰਗ ਪੇਂਟ ਦੀ।
ਹਾਂਜੀ, ਰੰਗ ਪੇਂਟ ਦਾ ਵੀਰੇ ਸਾਰਾ ਓਰੀਜਨਲ A to Z, ਸਾਰਾ ਓਰੀਜਨਲ, ਫੁੱਲ ਗਾਰੰਟੀ ਆਪਣੀ, ਜਿਵੇਂ ਮਰਜ਼ੀ ਸੌਦਾ ਕਰਕੇ ਵਾਹ ਲੈਣਾ, ਸਮਾਨ ਸਾਰਾ ਪੂਰਾ।
ਸਾਰਾ ਫੁੱਲ ਗਾਰੰਟੀ ਆ। ਠੀਕ ਆ ਬਾਈ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਪੂਰਾ ਮਿਲੂਗਾ।
ਹਾਂ, ਤੇ ਵੀਰੇ ਹਜੇ ਤਾਈਂ ਇਹਦੀ ਪੰਪ ਦੀ ਸੀਲ ਨਹੀਂ ਖੁੱਲੀ ਇਹਦੀ ਟਰੈਕਟਰ ਦੀ।
ਠੀਕ ਆ, ਠੀਕ ਆ।
ਆ ਚੈੱਕ ਕਰਾ ਦੇ ਕੈਮਰਾ ਮਾਰ ਕੇ।
ਇਹ ਰੇਸ ਵਾਲੀ ਹੁੰਦੀ ਹੈ ਨਾ?
ਹਾਂ, ਰੇਸ ਵਾਲੀ ਇਹ ਸੀਲ ਨਹੀਂ ਖੁੱਲੀ ਹਜੇ।
ਠੀਕ ਆ, ਵੀ ਇੰਨਾ ਸਫਾਈ ਨਾਲ ਚੱਲਿਆ, ਹਜੇ ਤਾਈਂ ਫਸਟ ਓਨਰ ਆ ਜੀ।
ਫਸਟ ਓਨਰ ਟਰੈਕਟਰ ਆ ਇਹ ਵੀਰੇ ਆਪਾਂ ਕੋਈ। ਹਾਂ ਹਾਂ, ਆਈਡੀ ਪ੍ਰੂਫ ਮਿਲੂਗਾ ਬੰਦਿਆਂ ਦਾ ਇਹਨਾਂ ਦੇ ਨਾਂ ਤੇ ਆ।
ਠੀਕ ਆ, ਜਿਹਦੇ ਨਾਂ ਤੇ ਆ। ਆ ਜਿਹੜਾ ਬੱਗੋਂ ਨਿਕਲਿਆ ਇਹ ਨਿਕਲਿਆ।
ਇਹ ਵੀਰੇ ਰੀਜਨਲ ਦੀ ਨਿਸ਼ਾਨੀ ਹੈ ਜਿਵੇਂ ਕਹਿੰਦੀ ਆਪਾਂ।
ਠੀਕ ਆ, ਇੰਜਨ ਗੇਅਰ ਦਾ ਬਈ ਮੇਨ।
ਇੰਜਨ ਗੀਅਰ ਤੇ ਆਪਣਾ ਵਾਹ ਕੇ ਸੌਦਾ ਕਰ ਲੈਣਾ, ਇੰਨੀ ਗਾਰੰਟੀ। ਵਾਹਣ ਵੀ ਹੁਣ ਵਿਹਲੇ ਪਏ ਆ।
ਹੁਣ ਵਾਹਣ ਵੀ ਵਿਹਲੇ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਲਿਆਣ।
ਹਾਂ,
ਠੀਕ ਆ, ਗੱਲ ਕਰੀਏ ਕੀ ਡਿਮਾਂਡ ਹੈ ਇਹਦੀ?
2,30,000 ਰੁਪਈਆ ਵੀਰੇ।
2,30,000 ਡਿਮਾਂਡ ਆ ਬਈ।
ਹਾਂ,
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਇਹ 2.15 ਦੇ ਦਾਂਗੇ ਵੀਰੇ ਆਪਾਂ, 15,000 ਦਾ ਮਾਨਤਾਨ ਕਰ ਦਾਂਗੇ ਇਹਦੇ ਚ।
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆ ਗਿਆ।
ਹਾਂ, ਸਕਰੀਨਸ਼ਾਟ ਦਿਖਾ ਦੇ, 15,000 ਦਾ ਮਾਨਤਾਨ ਕਰ ਦਾਂਗੇ ਇਹਦੇ ਚ।
ਠੀਕ ਆ ਬਾਈ, ਤੇ 2.15 ਚ ਹੋਰ ਵੀ ਕਰ ਦਿਆਂਗੇ ਮਾੜਾ ਮੋਟਾ।
ਹਾਂਜੀ, ਮੌਕੇ ਦਾ ਕੱਢ ਦਾਂਗੇ, ਜਦੋਂ ਜਾਂ ਹੋਈ ਤਾਂ ਕੱਢ ਦਾਂਗੇ ਆਪਾਂ।
ਠੀਕ ਆ, ਅੱਗੇ ਆ ਗਿਆ ਜੀ 475 DI।
ਇਹ 475 ਆ ਗਿਆ ਵੀਰੇ।
ਮਾਡਲ ਇਹ ਕਿਹੜਾ?
ਇਹ ਪੂਰਾ 2000 ਮਾਡਲ ਆ ਵੀਰੇ।
ਇਹ ਪੂਰਾ 2000 ਮਾਡਲ ਆ, ਇਹ ਪੰਜਾਬ ਆ।
ਇਹ ਵੀ ਪੰਜਾਬ ਨੰਬਰ ਆ, PB 52।
ਠੀਕ ਆ, ਇਹ ਵੀ ਪੰਜਾਬ ਨੰਬਰ ਹੈ।
ਹਾਂਜੀ,
ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ,
ਮੂਹਰਲੇ ਟਾਇਰ ਵੀਰੇ ਅਪੋਲੋ ਕੰਪਨੀ ਦੇ 90 ਪੈਸੇ ਟਾਇਰ ਆ, ਚੈੱਕ ਕਰਾ ਦੇ ਉੱਤੇ ਪਏ ਮਾਰ ਕੇ।
ਮਾਰਕਾ ਹਜੇ ਪੋਲੋ ਦਾ ਉੱਤੇ ਹੀ ਪਿਆ ਨਾ ਬਈ।
ਹਾਂਜੀ ਹਾਂਜੀ, ਰੰਗ ਪੇਂਟ ਦਾ ਵੀਰੇ ਸਾਰਾ ਓਰੀਜਨਲ A to Z ਇਹ ਵੀ।
ਰੰਗ ਪੇਂਟ ਦੀ ਗੱਲ ਕਰੀਏ, ਇੰਜਨ ਗੇਅਰ ਦੀ ਗੱਲ ਕਰੀਏ,
ਇੰਜਨ ਗੀਅਰ ਦੀ ਗਾਰੰਟੀ ਹੋਊਗੀ ਟਰੈਕਟਰ ਦੀ, ਜਿਵੇਂ ਮਰਜ਼ੀ ਸੌਦਾ ਕਰਕੇ ਵਾਹ ਲੈਣ, ਸਾਈ ਕਰ ਲੈਣ।
ਮਗਰਲੇ ਟਾਇਰਾਂ ਦੀ ਗੱਲ ਕਰੀਏ,
ਮਗਰਲੇ ਟਾਇਰ ਵੀਰੇ 95 ਪੈਸੇ ਟਾਇਰ ਆ ਪੂਰੇ ਜੇਕੇ ਕੰਪਨੀ ਦੇ ਵੀਰੇ, ਸਾਰਾ ਰੰਗ ਨਾਲ ਦਾ ਵੀਰੇ।
ਜੇ ਕਿਹਦੇ ਹੀ ਹੈ ਨਾ। ਰਿਮਾ ਰੁਮਾ ਦਾ ਟਰੈਕਟਰ ਬਹੁਤ ਸਾਫ ਹਜੇ ਤਾਈਂ 2000 ਮਾਡਲ ਦਾ।
ਹਾਂ, ਆ ਮਰਗਾੜਾਂ ਦੇ ਸੱਟਾਂ ਸੁੱਟਾਂ ਚੈੱਕ ਕਰਾ ਦੇ ਵੀਰੇ ਸਾਰਾ।
ਉਹ ਤਾਂ ਬਾਈ 2000 ਦੇ ਮਗਰਾੜ ਨਾਲ ਗਲਣ ਲੱਗ ਪੈਂਦੇ ਆ
ਹਾਂ, ਚੈੱਕ ਕਰਾ ਦੇ, ਕਿਤੋਂ ਨਿਕਲੇ ਵੀਰੇ ਨਾਲ ਦੇ ਮਰਗਾੜ। ਹੈਂਡ ਬ੍ਰੇਕ ਹਜੇ ਤਾਈਂ ਚੱਲਦੇ ਆ ਟਰੈਕਟਰ ਦੇ ਆ।
2000 ਮਾਡਲ ਦੇ ਵੀ।
ਹਾਂ
ਇੰਨਾ ਇੱਥੋਂ ਪਤਾ ਲੱਗਦਾ ਵੀ ਸੰਭਿਆ ਵਿਆ, ਸੰਭਾਈ ਨਾਲ ਚੱਲਿਆ ਵਿਆ।
ਹਾਂ ਹਾਂ
ਠੀਕ ਆ ਬਾਈ ਜੀ, 475 DI condition check ਕਰ ਸਕਦੇ ਹੋ, ਪੂਰਾ ਸਾਫ ਆ।
ਹਾਂ,
ਤੇ ਇੰਜਨ ਗੇਅਰ ਦਾ ਹੁੰਦਾ ਬਾਈ ਜੀ ਮੇਨ ਕਿਵੇਂ ਆ?
ਮੈਂ ਕਿਹਾ ਜਿਵੇਂ ਮਰਜ਼ੀ ਸੌਦਾ ਕਰ ਲੈਣ, ਗਾਰੰਟੀ ਆ ਆਪਣੀ,
ਵੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਫੇਰ ਲਿਆਣਾ।
ਵਾਹ ਕੇ ਤਸੱਲੀ ਕਰਕੇ ਲੈ ਜਾਣ।
ਠੀਕ ਆ ਬਾਈ ਜੀ, ਇੰਜਨ ਗੇਅਰ ਦੀ ਜਿਵੇਂ ਫੁੱਲ ਗਾਰੰਟੀ ਆ।
ਹਾਂ,
ਤੇ ਬਾਈ ਇਹਦੀ ਕੀ ਡਿਮਾਂਡ ਆ 475 ਦੀ?
ਇਹ ਵੀਰੇ 2.25 ਲੱਖ ਰੁਪਈਆ ਡਿਮਾਂਡ ਆ,
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਪੂਰੇ 2 ਲੱਖ ਦਾ ਦੇ ਦਾਂਗੇ ਆਪਾਂ।
2 ਲੱਖ ਦਾ। ਤੇ ਇਹ ਆਪਾਂ ਦੋਵੇਂ ਟਰੈਕਟਰ ਵਿਖਾਏ ਆ, ਇਹ ਕਿਹੜੇ ਪਿੰਡ ਵਿਕਾਊ ਆ?
ਹਾਂ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, 83608 23083।
ਤੇ ਨੰਬਰ ਬੋਲੀ। ਠੀਕ ਆ, ਹੁਣ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਗਾ, ਮਾਨਤਾਨ ਫੁੱਲ ਕਰਨਾ।
ਮੈਂ ਕਿਹਾ ਬੇਫਿਕਰ ਹੋ ਜਾਓ।
ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।